ਜੋ ਅਸੀਂ ਇੱਥੇ DAV college Bathinda ਆਏ ਆ, ਇੱਥੇ ਗੇਮਾਂ ਹੋ ਰਹੀਆਂ, ਮਾਸਟਰ ਕਲੱਬ ਆ, ਮਿਲਖਾ ਸਿੰਘ ਮਾਸਟਰ ਕਲੱਬ ਆ, ਉਹਨਾਂ ਵੱਲੋਂ ਹੋ ਰਹੀਆਂ ਤੇ ਤੰਦਰੁਸਤੀ ਦੇ ਲਈ 30 ਤੋਂ 85 ਸਾਲ ਦੇ ਪਲੇਅਰ ਇੱਥੇ ਆਏ, ਨੌਜਵਾਨ ਪਲੇਅਰ ਆ, ਤੇ ਇਹ ਨਹੀਂ ਆਪਾਂ ਕਹਿ ਸਕਦੇ ਵੀ
ਜਿੱਤੇ ਸਭ ਫਸਟ ਆਏ, ਮਤਲਬ ਕਿ ਓਲਡ ਹੈ।
ਉਹ ਵੀ ਸਾਰੇ।
ਸਾਰੇ ਸਭ ਨੇ ਆਪਣੇ ਵਿੱਚ
ਕੋਈ 75 ਸਾਲ ਦਾ, ਕੋਈ 80 ਸਾਲ ਦਾ, ਕੋਈ 85 ਸਾਲ ਦਾ। ਡਿਸਕਸ ਸਿੱਟੀ ਇੱਥੇ 80 ਸਾਲ ਦਾ ਹੁਣ 10 ਕਿਲੋਮੀਟਰ ਦੀ ਰੇਸ ਲਾ ਰਿਹਾ।
ਆ ਮੈਂ ਵੀ 45 ਵਾਲੇ ਚ ਜਿੱਤ ਕੇ ਆਈ।
ਮੋਬਾਈਲ ਗੇਮ ਘੱਟ ਖੇਡਿਆ ਕਰ ਤੇ ਆਹ ਗੇਮ ਖੇਡਿਆ ਕਰ, ਠੀਕ ਹੈ? ਇਹਦੇ ਨਾਲ ਬੰਦਾ ਤੰਦਰੁਸਤ ਰਹੂਗਾ, ਜਿਹੜੇ ਤੇਰੇ ਲੱਕ ਲੁੱਕ ਦੁਖਦੇ ਆ ਉਹ ਵੀ ਹਟ ਜਾਣਗੇ।
ਹਾਂ, ਸਾਰਿਆਂ ਨੂੰ ਮੈਂ ਕਹਿੰਦੀ ਸਾਰੇ ਹਿੱਸਾ ਲਓ। ਵਧੀਆ, ਮਤਲਬ ਕਿ ਇਹ ਚਲਾ ਰਹੇ ਆ ਮੁਹਿੰਮਾਂ ਜਿਹੜੀਆਂ ਚਲਾ ਰਹੇ, ਕਲੱਬ ਚਲਾ ਰਹੇ ਆ ਬੱਚਿਆਂ ਨੂੰ ਨਸ਼ਾ ਰਹਿਤ, ਆਪਾਂ ਨੂੰ ਮੋਟੀਵੇਟ ਹੋਣਾ ਚਾਹੀਦਾ।
ਨਸ਼ੇ ਰਹਿਤ ਹੋਣਾ ਚਾਹੀਦਾ, ਮੋਬਾਈਲ ਗੇਮਾਂ ਤੋਂ ਦੂਰ ਹੋਣਗੇ ਬੱਚੇ, ਬੱਚਿਆਂ ਨੂੰ ਵੀ
ਆਪਣੇ ਬੱਚਿਆਂ ਨੂੰ ਹਿੱਸਾ ਲੈਣ ਦਿਓ ਗੇਮਾਂ 'ਚ, ਗੇਮਾਂ 'ਚ ਲੈ ਕੇ ਆਓ ਅਗਰ ਜੇ ਤੁਸੀਂ ਮੋਬਾਈਲ ਚਲਾਉਣੇ ਆ ਤਾਂ।